ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਕਾਫੀ ਸਮਾਂ ਬਿਤਾਇਆ। ਲੋਕਾਂ ਤੇ ਉਹਨਾਂ ਦਾ ਕਿਸ ਤਰ੍ਹਾਂ ਦਾ ਪ੍ਰਭਾਵ ਸੀਗਾ? ਤੁਸੀਂ ਬਹੁਤ ਨੇੜੇ ਤੋਂ ਉਹਨਾਂ ਨੂੰ ਜਾਣਦੇ ਸੀ।
ਲੋਕਾਂ ਤੇ ਤਾਂ ਸੰਤਾਂ ਦਾ ਬਹੁਤ ਵੱਡਾ ਪ੍ਰਭਾਵ ਸੀ। ਤੇ ਉਹਨਾਂ ਦਾ ਇੰਨਾ ਪ੍ਰਭਾਵ ਸੀ, ਜਦੋਂ ਇਹ ਮੋਰਚਾ ਸ਼ੁਰੂ ਹੋਇਆ ਨਾ, ਧਰਮ ਯੁੱਧ ਮੋਰਚਾ, ਇਹ ਸੰਤਾਂ ਦੇ ਦੋ ਸਿੰਘ ਫੜੇ ਗਏ ਸੀ। ਤੇ ਸੰਤਾਂ ਨੇ ਉਹ ਦੋ ਸਿੰਘ ਜਿਹੜੇ ਫੜੇ ਗਏ ਛਡਾਉਣ ਵਾਸਤੇ ਭਾਈ ਅਮਰੀਕ ਸਿੰਘ ਤੇ ਬਾਬਾ ਥਾਰਾ ਸਿੰਘ ਨੂੰ ਭੇਜਿਆ ਸੀ। ਉਹਨਾਂ ਤੋਂ ਕੀ ਛੱਡਣਾ, ਇਹਨਾਂ ਨੂੰ ਵੀ ਫੜ ਲਿਆ ਸੀ।
ਅੱਛਾ ਜੀ।
ਫਿਰ ਸੰਤਾਂ ਨੇ ਆ ਕੇ ਅਕਾਲ ਤਖਤ ਸਾਹਿਬ ਤੇ ਮੋਰਚਾ ਲਾਇਆ ਵੀ 51 51 ਸਿੰਘਾਂ ਦੇ। ਇਹ 19 ਜੁਲਾਈ 1982 ਦੀ ਗੱਲ ਹੈ।
ਅੱਛਾ ਜੀ।
ਤੇ ਉਹ ਸੰਤਾਂ ਨੇ ਜਦੋਂ ਮੋਰਚਾ ਲਾਇਆ ਤੇ ਫਿਰ 25 ਜੁਲਾਈ ਦੀ ਸੰਤਾਂ ਨੇ ਕਾਲ ਦੇ ਦਿੱਤੀ।
ਅੱਛਾ ਜੀ।
ਵੀ ਸਿੱਖਾਂ ਨੂੰ ਬੇਨਤੀ ਹੈ ਵੀ ਇੱਥੇ ਪਹੁੰਚੋ, ਆਪਣੇ ਨਾਲ ਧੱਕਾ ਹੋ ਰਿਹਾ। ਉਹ ਸਮੇਂ ਹਰਿਮੰਦਰ ਸਾਹਿਬ, ਦਰਬਾਰ ਸਾਹਿਬ, ਮੰਜੀ ਹਾਲ, ਸਰਾਂ ਜਾਣੀ ਇੰਨਾ ਕੁ ਹੋ ਗਿਆ ਸੀ ਵੀ ਕਿਤੇ ਤਿਲ ਮਾਰਨ ਨੂੰ ਭੁੰਜੇ ਨੂੰ ਹੈ ਨਹੀਂ ਸੀ ਜਗ੍ਹਾ, ਵੀ ਤਿਲ ਸੁੱਟੀਏ ਤਾਂ ਥੱਲੇ ਡਿੱਗ ਜਾਊਗਾ। ਇੰਨਾ ਰਸ਼ ਹੋ ਗਿਆ। ਇਹ ਜਾਣੀ ਸੰਤਾਂ ਦੀ ਲੋਕਪ੍ਰਿਯਤਾ ਦੀ ਗੱਲ ਹੈ ਵੀ ਜਿਹੜਾ ਸੰਤਾਂ ਦੇ ਨਾਲ ਲੋਕਾਂ ਦਾ ਇੰਨਾ ਪਿਆਰ ਸੀ।